ਚੰਦ ਚੜ੍ਹੇ ਦਾ ਆ ਕੇ ਸੰਤ ਸਤਿਗੁਰੂ ਬਾਬਾ ਮਨੀ ਸਿੰਘ ਨੇ ਦਰਸ਼ਨ ਕੀਤਾ ਤੇ ਚਰਨ ਕਮਲਾਂ ਨੂੰ ਦਾੜ੍ਹਾ ਛਹਾਇਆ ਤੇ ਪਰਮੇਸ਼ਰ ਦੀਆਂ ਪਰਦੱਖਣਾਂ ਕੀਤੀਆਂ। ਔਰ ਪਿੰਡ ਘੁਵਿੰਡ ਆ ਕੇ ਸਭ ਤੋਂ ਪਹਿਲਾਂ ਸੀਤ ਪ੍ਰਸ਼ਾਦ ਜਿਹੜਾ ਆ, ਸੰਤ ਸਤਿਗੁਰੂ ਬਾਬਾ ਮਨੀ ਸਿੰਘ ਜੀ ਨੂੰ ਪਤਾਸਿਆਂ ਦਾ ਪ੍ਰਸ਼ਾਦ ਸੀ ਜਦੋਂ ਚੰਦ ਚੜ੍ਹਿਆ। ਜਨ ਭਗਤੋ, ਜੇ ਪਰਮੇਸ਼ਰ ਆਇਆ, ਜਾਮਾ ਧਾਰਨ ਕੀਤਾ ਤੇ ਫੇਰ ਇਹ ਖੇਲ ਹੋਈ, ਫੇਰ ਹੀ ਇਹ ਪੰਥ ਤੇ ਮਾਰਗ ਤੇ ਰਸਤਾ ਚੱਲਿਆ। ਸੱਚੇ ਪਾਤਸ਼ਾਹ ਦੱਸ ਰਹੇ ਅਕਾਲ ਪੁਰਖ ਕਿ ਮੈਂ ਤੱਤਾਂ ਵਾਲਾ ਨਾਮ ਰਖਾ ਕੇ ਸਿੰਘ ਸ਼ੇਰ ਸ਼ਰ੍ਹਾ ਸ਼ਰ੍ਹਾ ਵਿੱਚੋਂ ਬਦਲਾਈ ਆ, ਕਿ ਜਿਹੜੀ ਸ਼ਰ੍ਹਾ ਮੈਂ ਬਦਲੀ ਆ, ਤੱਤਾਂ ਵਾਲਾ ਨਾਮ ਰਖਾ ਕੇ ਮੈਂ ਸ਼ਰ੍ਹਾ ਬਦਲੀ ਆ, ਉਦਾਂ ਇਹ ਸ਼ਰ੍ਹਾ ਬਦਲੀ ਨਹੀਂ ਸੀ ਜਾ ਸਕਦੀ। ਜਵੰਦ ਸਿੰਘ ਰਸ਼ਨਾਈ ਆ। ਜਵੰਦ ਸਿੰਘ ਉਹਨਾਂ ਦੇ ਪਿਤਾ ਦਾ ਨਾਂ ਸੰਸਾਰੀ ਰੱਖਿਆ ਜਾਵੇਗਾ ਤੇ ਹੋਵੇਗਾ। ਕਿਹਨਾਂ ਦੇ? ਅਕਾਲ ਪੁਰਖ ਦੇ ਪਿਤਾ ਦਾ ਨਾਮ, ਪਿਤਾ ਵੀ ਦੱਸ ਦਿੱਤਾ ਕਿ ਸੰਸਾਰੀ ਨਾਮ ਜਿਹੜਾ ਕੀ ਹੋਵੇਗਾ। ਜਵੰਦ ਸਿੰਘ ਉਹਨਾਂ ਦੇ ਪਿਤਾ ਦਾ ਨਾਂ ਸੰਸਾਰੀ ਰੱਖਿਆ ਜਾਵੇਗਾ ਤੇ ਹੋਵੇਗਾ। ਇਹ ਰੱਖਿਆ ਜਾਵੇਗਾ, ਹੋਵੇਗਾ। ਹਰ ਸੰਗਤ ਜੀਓ, ਵਿਚਾਰੋ ਥੋੜ੍ਹਾ ਜਿਹਾ ਹੋਰ। ਜਦੋਂ ਇਹ ਸੱਚੇ ਪਾਤਸ਼ਾਹ ਅਕਾਲ ਪੁਰਖ ਭੇਦ ਖੋਲ੍ਹ ਕੇ ਸੱਚਖੰਡ ਦੇ ਵਿੱਚ ਦੱਸ ਰਹੇ ਸੀ, ਉਦੋਂ ਬਾਪੂ ਜਵੰਦ ਸਿੰਘ ਜੀ ਮਾਤ ਲੋਕ ਤੇ ਤੇ ਨਹੀਂ ਸੀ। ਸੋਚੋ ਵਿਚਾਰੋ, ਅਜੇ ਉਹਨਾਂ ਨੇ ਆਉਣਾ ਸੀ। ਬਾਪੂ ਜਵੰਦ ਸਿੰਘ ਜੀ ਨੇ ਵੀ ਸੱਚਖੰਡ ਦੇ ਵਿੱਚੋਂ ਪਰਮੇਸ਼ਰ ਨੇ ਭੇਜਣਾ ਸੀ ਆਪਣੇ ਮਾਤਾ ਪਿਤਾ ਨੂੰ ਕਲਯੁਗ ਦੇ ਅੰਤਮ ਤੇ, ਔਰ ਫਿਰ ਨਾਮ ਰੱਖਣਾ ਸੀ। ਜਦੋਂ ਬਾਪੂ ਜਵੰਦ ਸਿੰਘ ਜੀ ਦਾ ਜਨਮ ਹੋਇਆ ਤੇ ਮਾਤਾ ਪਿਤਾ ਨੇ ਆਪਣੇ ਬੱਚੇ ਦਾ ਨਾਮ ਫਿਰ ਰੱਖਿਆ ਜਵੰਦ ਸਿੰਘ, ਕਿਉਂਕਿ ਨਾਮ ਹੀ ਇਹ ਰੱਖਿਆ ਜਾਣਾ ਸੀ ਬਾਪ ਦਾ, ਜਿਹੜਾ ਸੰਸਾਰ ਤੇ ਨਾਮ ਰੱਖਿਆ ਜਾਣਾ ਸੀ। ਅਕਾਲ ਪੁਰਖ ਕਹਿ ਰਹੇ ਕਿ ਜਵੰਦ ਸਿੰਘ ਰੱਖਿਆ ਜਾਊਗਾ। ਔਰ ਜਦੋਂ ਅਵਤਾਰ ਧਾਰਨ ਕੀਤਾ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਪਿੰਡ ਘੁਵਿੰਡ ਦੇ ਵਿੱਚ ਜਨਮ ਲਿਆ, ਪ੍ਰਗਟ ਹੋਏ ਹਰ ਸੰਤ ਜੀਓ, ਤੇ ਪਿਤਾ ਦਾ ਨਾਮ ਕੀ ਸੀ? ਜਵੰਦ ਸਿੰਘ ਰੱਖਿਆ। ਔਰ ਗ੍ਰੰਥਾਂ ਦੇ ਵਿੱਚ, ਲਿਖਤਾਂ ਦੇ ਵਿੱਚ ਆਉਂਦਾ ਕਿ ਪਿਤਾ ਜਵੰਦ ਸਿੰਘ ਨਾਮ ਵਡਿਆਇਆ, ਮਾਤਾ ਤਾਬੋ ਨਾਮ ਵਡਿਆਇਆ। ਔਰ ਫਿਰ ਸ਼ੇਰਾਂ ਦਾ ਸ਼ੇਰ ਜਦ ਆਇਆ, ਫਿਰ ਸ਼ੇਰ ਘਰਾਨਾ ਵਸਿਆ। ਜਵੰਦ ਸਿੰਘ ਉਹਨਾਂ ਦੇ ਪਿਤਾ ਦਾ ਨਾਂ ਸੰਸਾਰੀ ਰੱਖਿਆ ਜਾਵੇਗਾ ਤੇ ਹੋਵੇਗਾ, ਹੋਵੇਗਾ ਤੇ ਹੈ ਆ ਤੇ ਹੋਵੇਗਾ। ਫੇਰ ਖੇਲ ਕਰਨਾ, ਫੇਰ ਖੇਲ ਕੀ ਕਰਨਾ? ਫੇਰ ਖੇਲ ਕਰਨਾ ਜਿਸ ਨੂੰ ਸਮਝੇ ਕੋਈ ਨਾ ਮਨ। ਫੇਰ ਮੈਂ ਇਹ ਖੇਲ ਕਰਨਾ ਹੈ ਜਿਸ ਨੂੰ ਕੋਈ ਸੰਸਾਰੀ ਵਿਚਾਰ ਵਾਲਾ ਸਮਝ ਹੀ ਨਾ ਸਕੇ ਕਿ ਇਹ ਕੀ ਖੇਲ ਆ। ਫੇਰ ਮੈਂ ਖੇਲ ਕਰਨਾ, ਅੱਗੇ ਸਮਝੋ ਕਿ ਫਿਰ ਮੈਂ ਖੇਲ ਕੀ ਕਰਨਾ ਹੈ ਕਿ ਜਿਸ ਨੂੰ ਸੰਸਾਰੀ ਕੋਈ ਸਮਝ ਵਾਲਾ ਸਮਝ ਨਹੀਂ ਸਕਦਾ ਮੇਰੀ ਖੇਲ ਨੂੰ, ਕੀ ਖੇਲ ਕਰਨਾ ਆ। ਕਿਸੇ ਦੀ ਬੁੱਧੀ ਨੇ ਮੇਰੀ ਖੇਲ ਦਾ ਕੋਈ ਭੇਤ ਨਹੀਂ ਪਾਉਣਾ ਕਿ ਮੈਂ ਖੇਲ ਕੀ ਕਰਨਾ। ਅਕਲ ਬੁੱਧੀ ਨਹੀਂ ਕਿਸੇ ਦੀ ਸਮਝ ਸਕਦੀ ਕਿ ਮੈਂ ਫਿਰ ਖੇਲ ਕੀ ਕਰਨਾ, ਕਿ ਜਿਹੜਾ ਮੇਰਾ ਖੇਲ ਆ, ਫਿਰ ਮੈਂ ਇਹ ਖੇਲ ਕਰਨਾ। ਇਹ ਖੇਲ ਕੀ ਕਰਨਾ? ਜਿਸ ਨੂੰ ਕੋਈ ਸੰਸਾਰੀ, ਕਿ ਜਿਸ ਨੂੰ ਕੋਈ ਸੰਸਾਰੀ ਵਿਚਾਰ ਵਾਲਾ, ਜਿਸ ਦੇ ਅੰਦਰ ਸੰਸਾਰ ਦੀਆਂ ਵਿਚਾਰਾਂ ਨੇ, ਸੰਸਾਰੀ ਵਿਚਾਰ ਵਾਲਾ ਸਮਝ ਹੀ ਨਾ ਸਕੇ, ਕਿ ਸਮਝ ਹੀ ਨਾ ਸਕੇ।
ਕਿ ਇਹ ਕੀ ਖੇਡ ਆ, ਕਿ ਕੀ ਖੇਡ ਆ, ਕਿ ਸੰਸਾਰੀ ਵਿਚਾਰ ਵਾਲਾ ਸਮਝ ਨਾ ਸਕੇ। ਬੁੱਧੀ ਭੇਵ ਕੋਈ ਨਾ ਪਾਈਆ, ਕਿਸੇ ਦੀ ਅਕਲ ਬੁੱਧੀ ਦੇ ਵਿੱਚ ਆ ਹੀ ਨਾ ਸਕੇ, ਕਿ ਕਿਸੇ ਦੀ ਵੀ ਅਕਲ ਬੁੱਧੀ ਦੇ ਵਿੱਚ ਮੇਰਾ ਖੇਲ ਆ ਹੀ ਨਾ ਸਕੇ। ਸੋ ਅਕਾਲ ਪੁਰਖ ਦੀ ਖੇਲ ਅਕਲ ਬੁੱਧੀ ਤੋਂ ਉੱਪਰ ਹੈ ਹਰ ਸੰਗਤ ਜੀ। ਇਹ ਮਾਇਆ ਤ੍ਰੈ ਗੁਣ ਲੇਖਾ ਮੁਕਾਉਣਾ ਮਾਟੀ ਚੰਮ। ਹੁਣ ਸੁਰਤ ਕਰਕੇ ਸੁਣਿਓ ਹਰ ਸੰਗਤ ਜੀਓ, ਜਿੱਥੇ ਕੁਛ ਭੁਲੇਖਾ ਤੇ ਗਲਤ ਵਿਚਾਰ ਹੈ, ਸੁਰਤ ਕਰਕੇ ਸੁਣਿਓ। ਇਹ ਮਾਇਆ ਤ੍ਰੈ ਗੁਣ ਲੇਖਾ ਮੁਕਾਉਣਾ ਮਾਟੀ ਚੰਮ। ਮੈਂ ਇਹ ਸਰੀਰ ਦਾ ਵੀ ਜਿਹੜਾ ਤਿੰਨਾਂ ਗੁਣਾਂ ਨਾਲ ਉਤਪੰਨ ਕੀਤਾ ਹੋਇਆ, ਰਜੋ ਤਮੋ ਸਤੋ ਦਾ, ਇਹਦਾ ਵੀ ਖੇਲ ਖਤਮ ਕਰਨਾ ਆ। 23 ਅਵਤਾਰ ਸਾਹਿਬਾਨਾਂ ਦਾ ਜ਼ਿਕਰ, ਤਿੰਨ ਪੈਗੰਬਰ ਸਾਹਿਬਾਨਾਂ ਦਾ, 10 ਗੁਰੂ ਸਾਹਿਬਾਨਾਂ ਦਾ, ਔਰ ਅਕਾਲ ਪੁਰਖ ਜ਼ਿੰਮੇਵਾਰੀ ਲੈ ਰਹੇ ਨੇ ਕਿ ਮੈਂ ਜ਼ਿੰਮੇਵਾਰ ਆ, ਮੈਂ ਹੀ ਸਰੀਰ ਘੜਦਾ ਸਾਰੇ, ਮੈਂ ਹੀ ਭੰਨ ਦੇਣਾ। ਲੱਗ ਰਹੀ ਇੱਥੋਂ ਤੱਕ? ਅੱਗੇ ਤੁਸੀਂ ਬੜੀ ਵਾਰੀ ਇਹ ਅਰਥ ਸੁਣੇ ਹੋਣੇ ਆ, ਪਰ ਘੁਮਾ ਫਿਰਾ ਕੇ ਹੋਰ ਦੀਆਂ ਹੋਰ ਗੱਲਾਂ 'ਚ ਸੁਣਿਓ ਜਰਾ। ਹੁਣ ਅੱਗੇ ਅਕਾਲ ਪੁਰਖ ਕੀ ਦੱਸ ਰਹੇ ਨੇ? ਮੈਂ ਇਹ ਸਰੀਰ ਦਾ ਵੀ ਜਿਹੜਾ ਤਿੰਨਾਂ ਗੁਣਾਂ ਨਾਲ ਉਤਪੰਨ ਕੀਤਾ ਹੋਇਆ, ਰਜੋ ਤਮੋ ਸਤੋ ਦਾ, ਇਹਦਾ ਵੀ ਖੇਲ ਖਤਮ ਕਰਨਾ ਹੈ। ਕਿ ਮੈਂ ਜਿਹੜਾ ਸਰੀਰ ਬਣਾਇਆ ਆਪਣੇ ਵਾਸਤੇ, ਇਹਦਾ ਵੀ ਮੈਂ ਖੇਲ ਖਤਮ ਕਰ ਦੇਣਾ। ਕਿ ਸਰੀਰ ਕਰਕੇ ਮੈਂ 52 ਸਾਲ ਖੇਲ ਖੇਲਣੀ ਆ। ਸਾਲ 52 ਰੱਖਿਆ ਘਣਕਪੁਰ ਵਾਸਾ, ਅੰਤ ਮੈਂ ਆਪ ਹੀ ਆਪਣਾ ਆਪ ਤਜਾਇਆ, ਆਪ ਹੀ ਆਪਣਾ ਆਪ ਦੇ ਛੱਡੀ, ਪੰਜ ਤੱਤ ਦੇ ਛੱਡੀ। ਸੋ ਸੱਚੇ ਪਾਤਸ਼ਾਹ ਦੱਸ ਰਹੇ ਨੇ ਕਿ ਇਹ ਸਰੀਰ ਦਾ ਵੀ ਖੇਲ ਮੈਂ ਖਤਮ ਕਰਨਾ ਹੈ। ਕਿ ਜੇ ਪਹਿਲੇ ਸਰੀਰ ਨਹੀਂ ਮੈਂ ਰਹਿਣ ਦਿੱਤੇ, ਘੜੇ ਤੇ ਭੰਨ ਦਿੱਤੇ, ਤੇ ਜਿਹੜਾ ਮੈਂ ਆਪਣੀ ਬਣਤ ਬਣਾਉਣੀ ਆ, ਮੈਂ ਜਾਮਾ ਧਾਰਨ ਕਰਨਾ, ਮੈਂ ਆਪਣਾ ਸਰੀਰ ਵੀ ਨਹੀਂ ਰਹਿਣ ਦੇਣਾ, ਇਹ ਵੀ ਖੇਲ ਮੈਂ ਖਤਮ ਕਰਨਾ ਆ। ਕਿਉਂਕਿ ਮੈਂ ਘੜਦਾ ਆ ਤੇ ਭੰਨ ਦੇਣਾ ਆ। ਆਪਣਾ ਆਪ ਵੀ ਮੈਂ ਆਪ ਹੀ ਘੜਨਾ ਹੈ ਤੇ ਮੈਂ ਆਪਣਾ ਆਪ ਆਪ ਹੀ ਭੰਨ ਦੇਣਾ ਹੈ। ਕੋਈ ਹੋਰ ਨਹੀਂ ਘੜਨ ਭੰਨਣ ਵਾਲਾ। ਜ਼ਿੰਮੇਵਾਰ ਕੌਣ ਆ? ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ। ਚੰਮ ਦ੍ਰਿਸ਼ਟੀ ਦ੍ਰਿਸ਼ਟ ਬਦਲਾਈਆ, ਚੰਮ ਦ੍ਰਿਸ਼ਟੀ ਦ੍ਰਿਸ਼ਟ ਬਦਲਾਈਆ। ਹਰ ਸੰਗਤ ਜੀਓ, ਸੁਰਤ ਕਰਕੇ ਇੱਥੋਂ ਅਰਥ ਸੁਣਨੇ ਆ, ਬੜੇ ਹੀ ਧਿਆਨ ਨਾਲ, ਗੌਰ ਨਾਲ ਸੁਰਤ ਕਰਕੇ, ਸੋਮਣ ਹੋ ਕੇ, ਜਿੱਥੇ ਗਲਤ ਵਿਚਾਰ ਪੈਦਾ ਹੋਇਆ ਔਰ ਉਸ ਗਲਤ ਵਿਚਾਰ ਦੇ ਨਾਲ ਸੰਗਤ ਦੇ ਵਿੱਚ ਜਿਹੜਾ ਆ ਉਹ ਗਲਤ ਵਿਚਾਰ ਦੇ ਨਾਲ ਜਿਹੜਾ ਬੇਰਸੀ ਹੋਈ, ਸੁਰਤ ਕਰਕੇ ਸੁਣਿਓ। ਚੰਮ ਦ੍ਰਿਸ਼ਟੀ ਦ੍ਰਿਸ਼ਟ ਬਦਲਾਈਆ, ਮੈਂ ਇਹ ਵੀ ਖਤਮ ਕਰਨਾ ਹੈ। ਲੱਗ ਰਹੀ ਸਮਝ ਕਿ ਮੈਂ ਆਪਣਾ ਜਿਹੜਾ ਸਰੀਰ ਆ, ਮੈਂ ਇਹ ਵੀ ਖਤਮ ਕਰਨਾ ਹੈ। ਤਾਬੋ ਦੇ ਘਰ ਜਨਮਿਆ ਹੋਇਆ ਬੱਚਾ, ਹੁਣ ਇੱਥੇ ਆਪਾਂ ਰੁਕਣਾ ਹੈ। ਤਾਬੋ ਦੇ ਘਰ ਜਨਮਿਆ ਹੋਇਆ ਬੱਚਾ ਕੌਣ ਸੀ ਹਰ ਸੰਗਤ ਜੀਓ? ਆਵਾਜ਼ ਥੋੜੀ ਉੱਚੀ ਜ਼ਰੂਰ ਕਰਿਓ।
ਤਾਬੋ ਦੇ ਘਰ ਜਿਹੜਾ ਜਨਮਿਆ ਹੋਇਆ ਬੱਚਾ ਕੌਣ ਸੀ? ਮਹਾਰਾਜ ਸ਼ੇਰ ਸਿੰਘ। ਅਕਾਲ ਪੁਰਖ, ਅਕਾਲ ਪੁਰਖ ਨੇ ਦਾਅਵਾ ਕੀਤਾ ਨਾ ਕਿ ਮੈਂ ਬੱਚਾ ਬਣ ਕੇ ਆਉਣਾ ਤੇ ਤਾਬੋ ਦੇ ਘਰ ਚੰਨ ਚੜ੍ਹ ਜਾਊਗਾ, ਮੈਂ ਆ ਜਾਊਂਗਾ। ਔਰ ਸੱਚੇ ਪਾਤਸ਼ਾਹ ਆਪਣੇ ਆਪ ਨੂੰ ਹੀ ਕਹਿ ਰਿਹਾ, ਤਾਬੋ ਦੇ ਘਰ ਜਨਮਿਆ ਹੋਇਆ ਬੱਚਾ, ਕਿ ਮੈਂ ਹੀ ਤੇ ਤਾਬੋ ਦੇ ਘਰ ਬੱਚਾ ਬਣ ਕੇ ਜਨਮ ਲੈਣਾ ਆ, ਪ੍ਰਗਟ ਹੋਣਾ, ਤਾਬੋ ਦੇ ਘਰ ਚੰਨ ਚੜ੍ਹਨਾ। ਲੇਕਿਨ ਤਾਬੋ ਦੇ ਘਰ ਜਿਹੜਾ ਬੱਚਾ ਜਿਹੜਾ ਜਨਮਿਆ ਹੋਇਆ ਹੈ ਤੇ ਅਕਾਲ ਪੁਰਖ ਆਪ ਹੀ ਆ, ਕਿ ਉਹ ਜਿਹੜਾ ਬੱਚਾ ਜਨਮਿਆ ਹੋਇਆ, ਮੈਂ ਆਪ ਹੀ ਬੱਚਾ ਬਣ ਕੇ ਜਨਮਿਆ ਹੋਇਆ। ਅਕਾਲ ਪੁਰਖ ਕਹਿ ਰਹੇ ਨੇ, ਤਾਬੋ ਦੇ ਘਰ ਜਨਮਿਆ ਹੋਇਆ ਬੱਚਾ ਜਿਹੜਾ ਸੰਸਾਰ ਦੇ ਅੱਗੇ ਇਸ਼ਟ ਬਣ ਕੇ ਦਿਸਦਾ ਸੀ। ਇਹ ਬੱਚਾ ਜਿਹੜਾ ਤਾਬੋ ਦੇ ਘਰ, ਅਕਾਲ ਪੁਰਖ ਕਹਿ ਰਹੇ ਕਿ ਮੈਂ ਜਨਮ ਲੈਣਾ, ਜਨਮ ਲਿਆ, ਸੰਸਾਰ, ਸਾਰੇ ਸੰਸਾਰ ਦੇ ਅੱਗੇ ਇਸ਼ਟ ਬਣ ਕੇ ਦਿਸਦਾ ਸੀ। ਕਿਹੜਾ ਇਸ਼ਟ ਬਣਿਆ ਸੰਗਤ ਜੀਓ? ਇਸ਼ਟ ਕਿਹੜਾ ਬਣਿਆ ਮਾਤ ਲੋਕ ਤੇ? ਅਕਾਲ ਪੁਰਖ ਸਾਹਮਣੇ ਇਸ਼ਟ ਬਣਿਆ। ਇਹ ਇਸ਼ਟ ਆ ਸਾਹਮਣੇ ਜਿਹੜਾ ਦੀਂਹਦਾ, ਜਿਹੜਾ ਸੰਸਾਰ ਦੇ ਅੱਗੇ ਇਸ਼ਟ ਬਣ ਕੇ ਦਿਸਦਾ ਸੀ। ਜਦੋਂ ਇਹ ਇਸ਼ਟ ਬਣਿਆ, ਅਕਾਲ ਪੁਰਖ ਸੰਸਾਰ ਦੇ ਅੱਗੇ ਦਿਸਿਆ, ਔਰ ਇਸ ਇਸ਼ਟ ਨੂੰ ਸਭ ਤੋਂ ਪਹਿਲਾਂ ਸੰਤ ਸਤਿਗੁਰੂ ਬਾਬਾ ਮਣੀ ਸਿੰਘ ਜੀ ਨੇ ਆ ਕੇ ਨਮਸਕਾਰ ਕੀਤੀ, ਇਸ਼ਟ ਬਣਿਆ। ਜੇ ਥੋੜ੍ਹਾ ਹੋਰ ਲੇਖ ਵੇਖੀਏ, ਜਦੋਂ ਅਕਾਲ ਪੁਰਖ ਬੱਚਾ ਬਣ ਕੇ ਮਾਤਾ ਤਾਬੋ ਦੇ ਘਰ ਆਏ ਤੇ ਸਭ ਤੋਂ ਪਹਿਲਾਂ 33 ਕਰੋੜ ਦੇਵੀ ਦੇਵਤਿਆਂ ਨੇ ਅਕਾਲ ਪੁਰਖ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ। ਪਿੰਡ ਘਵਿੰਡ ਦੇ ਵਿੱਚ ਸ਼ਬਦ ਪੜ੍ਹਦੇ ਨਾ, ਪ੍ਰਭ ਸਾਚੇ ਲਿਆ ਜਗਤ ਅਵਤਾਰ, ਤੀਨ ਲੋਕ ਹੋਈ ਜੈ ਜੈਕਾਰ, ਪੜ੍ਹਦੇ ਨਾ, ਪ੍ਰਭੂ ਨੇ ਜਬ ਜਗਤ ਤੇ ਅਵਤਾਰ ਲਿਆ, ਤੀਨ ਲੋਕ ਜੈ ਜੈਕਾਰ।